ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਚੋਪਹਿਰਾ ਸਾਹਿਬ ਦੇ ਪ੍ਰਬੰਧਾਂ ਨੂੰ ਲੈ ਕੇ ਹੋਈ ਵਿਸ਼ੇਸ਼ ਮੀਟਿੰਗ। AV Punjab News ਦੀ ਖਾਸ ਰਿਪੋਰਟ।
ਹਾਂਜੀ ਮੈਂ ਸਾਹਿਬ, ਅੱਜ ਮੀਟਿੰਗ ਕੀਤੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਜਿਹੜਾ ਹਰ ਹਫਤੇ ਹਫਤਾਵਾਰੀ ਸਮਾਗਮ, ਗੁਰਮਤਿ ਸਮਾਗਮ ਚੋਪਹਿਰਾ ਸਾਹਿਬ ਦੇ ਰੂਪ ਵਿੱਚ ਹੁੰਦਾ ਆ, ਉਸ ਦੇ ਸਬੰਧ ਵਿੱਚ ਜਿਹੜੀ ਸੰਗਤ ਪਾਠ ਕਰਦੀ ਆ ਮੇਨ ਸਟੇਜ ਦੇ ਉੱਤੇ ਬੈਠ ਕੇ, ਉਹਨਾਂ ਸਾਰਿਆਂ ਵੀਰਾਂ ਨੂੰ ਬੁਲਾਇਆ ਸੀ ਤੇ ਰੂਟੀਨ ਦੇ ਵਿੱਚ ਮੀਟਿੰਗ ਕੀਤੀ ਸੀ। ਰੂਟੀਨ ਦੀਆਂ ਗੱਲਾਂ ਸੀ, ਕੁਝ ਚੀਜ਼ਾਂ ਸੀ ਜਿਹੜੀਆਂ ਉਹਨਾਂ ਨੂੰ ਸੁਝਾਅ ਦਿੱਤੇ ਗਏ, ਕੁਝ ਉਹਨਾਂ ਕੋਲ ਲਏ ਗਏ ਤੇ ਆਪਾਂ ਹੋਰ ਜਿਹੜਾ ਹਫਤਾਵਾਰੀ ਸਮਾਗਮ ਹੈ ਉਹਦੇ ਵਿੱਚ ਹੋਰ ਹੋਰ ਵਧੀਆ ਕਰਨ ਵਾਸਤੇ ਉਪਰਾਲਾ ਕਰਨ ਦੇ।
ਸੰਗਤ ਦਾ ਕਾਫੀ ਇਕੱਠ ਹੁੰਦਾ ਹੈ ਤੇ ਗਰਮੀ ਵੀ ਕਾਫੀ ਹੈ, ਕੀ ਹੋਰ ਕੀ ਸੁਵਿਧਾ ਕੀਤੀ ਗਈ ਇਹਦੇ ਬਾਰੇ?
ਜੀ।
ਕੋਈ ਮੈਡੀਕਲ ਸੁਵਿਧਾ, ਇਹ ਉਹ ਸਭ ਕੁਝ?
ਜੀ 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 ਇਸ ਤਰ੍ਹਾਂ ਜੀ ਵੀ ਸੰਗਤ ਗਰਮੀ ਦਾ ਸੀਜ਼ਨ ਹੋਣ ਕਰਕੇ ਗਰਮੀ ਬਹੁਤ ਜ਼ਿਆਦਾ ਆ।
ਸੰਗਤ ਦੇ ਵਿੱਚ ਹਰ ਐਤਵਾਰ ਬੜਾ ਵੱਡਾ ਉਤਸ਼ਾਹ ਹੁੰਦਾ ਬਾਬਾ ਜੀ ਦੇ ਦਰਸ਼ਨਾਂ ਨੂੰ ਹਫਤਾਵਾਰੀ ਸਮਾਗਮ ਦੇ ਵਿੱਚ ਸ਼ਾਮਲ ਹੋਣ ਵਾਸਤੇ। ਸੰਗਤ ਦੀ ਗਰਮੀ ਸੰਗਤ ਦੀ ਸਹੂਲਤ ਵਾਸਤੇ ਗਰਮੀ ਤੋਂ ਗਰਮੀ ਤੋਂ ਨਿਰਜਾਤ ਦਿਵਾਉਣ ਵਾਸਤੇ ਕੂਲਰ, ਪੱਖੇ, ਏਸੀ ਤੇ ਸੰਗਤ ਖੁਦ ਹੈਂਡ ਪੱਖਿਆਂ ਨਾਲ, ਛੋਟੇ ਛੋਟੇ ਪੱਖਿਆਂ ਨਾਲ ਵੀ ਸੇਵਾ ਕਰਦੀ ਆ। ਕੂਲਰ ਵੀ ਸੜਕਾਂ ਦੇ ਉੱਤੇ ਲਾ ਕੇ ਦੇਈਦੇ ਆ, ਥੱਲੇ ਮੈਟਿੰਗ ਕਰਾ ਕੇ ਸੜਕਾਂ 'ਤੇ ਦੇਈਦੀ ਆ, ਉਹਨਾਂ ਦੇ ਉੱਤੇ ਪਾਣੀ ਪਵਾਏ ਜਾਂਦੇ ਆ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਢੁਕਵੀਆਂ ਜਗ੍ਹਾ ਤੇ ਲਗਵਾਈਆਂ ਜਾਂਦੀਆਂ ਨੇ। ਸੰਗਤ ਦੀ ਸਾਨੂੰ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਹਦਾਇਤ ਆ ਵੀ ਸੰਗਤ ਨੂੰ ਵੱਧ ਤੋਂ ਵੱਧ ਗਰਮੀ ਤੋਂ ਰਾਹਤ ਦੇਣ ਵਾਲੀ ਸਹੂਲਤ ਦਿੱਤੀ ਜਾਵੇ। ਗਰਮੀ ਦਾ ਸੀਜ਼ਨ ਨੂੰ ਮੁੱਖ ਰੱਖ ਕੇ ਅਸੀਂ ਕੋਸ਼ਿਸ਼ ਕਰਨ ਡਏ ਹਾਂ ਵੀ ਸੰਗਤ ਨੂੰ ਵੱਧ ਤੋਂ ਵੱਧ ਗਰਮੀ ਤੋਂ ਰਾਹਤ ਮਿਲ ਸਕੇ। ਬਾਕੀ ਰੂਟੀਨ ਦੇ ਵਿੱਚ ਸਾਡੇ ਲੰਗਰ ਪ੍ਰਸ਼ਾਦੇ ਬਾਬਾ ਜੀ ਦੀ ਕਿਰਪਾ ਨਾਲ ਉਹ ਤੇ ਚੱਲਦੇ ਰਹਿੰਦੇ ਆ ਜੀ ਚੌਵੀ ਘੰਟੇ।
ਟਾਈਮਿੰਗ ਕੀ ਹੁੰਦੀ ਹੈ ਚੁਪਹਿਰੇ ਸਾਹਿਬ ਦੀ?
ਚੁਪਹਿਰਾ ਸਾਹਿਬ ਜੀ ਦੀ ਟਾਈਮਿੰਗ ਜੀ ਬਾ ਸਵੇਰੇ ਦੁਪਹਿਰ ਹਫ਼ਤਾਵਾਰੀ ਸਮਾਗਮ ਦੀ ਚੁਪਹਿਰਾ ਸਾਹਿਬ ਦੇ ਰੂਪ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।